ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਇਸ ਕਹਾਣੀ ਨੂੰ ਲਿਖਿਆ ਹੈ ਕਿਰਨਦੀਪ ਕੌਰ ਕਿਰਨ ਭਾਈ ਰੂਪਾ ਜੀ ਨੇ। ਕਹਾਣੀ ਦਾ ਨਾਮ ਹੈ ਪਵਿੱਤਰ_ਮੁਹੱਬਤ ਭਾਗ ਪਹਿਲਾ। ਤਰਕਾਲਾਂ ਢਲ ਚੁੱਕੀਆਂ ਸੀ। ਹਰ ਘਰ ਵਿੱਚ ਕੰਮਾਂ 'ਤੇ ਜ਼ੋਰ ਸੀ। ਘਰਾਂ ਦੀਆਂ ਔਰਤਾਂ ਖੇਤਾਂ ਨੂੰ ਗਏ ਬੰਦਿਆਂ ਲਈ ਪਾਣੀ ਗਰਮ ਕਰਨ ਲਈ ਚੁੱਲ੍ਹਿਆਂ 'ਤੇ ਚਾੜ੍ਹ ਰਹੀਆਂ ਸੀ। ਨਿੱਕੇ ਨਿਆਣੇ ਆਪਣੇ ਆਪ ਵਿੱਚ ਮਸਤ ਨੰਗ-ਧੜੰਗੇ ਗਲੀਆਂ ਵਿੱਚ ਖੇਡ ਰਹੇ ਸੀ ਤੇ ਨਿਗਾਹਾਂ ਗਲੀ ਵਿੱਚ ਆਪਣੇ ਚਾਚੇ-ਤਾਏ, ਦਾਦੇ ਜਾਂ ਬਾਪੂ ਦੇ ਖੇਤੋਂ ਆਉਣ ਵਾਲਿਆਂ ਵੱਲ ਹੁੰਦੀਆਂ ਸੀ। ਸਮਾਂ ਬਹੁਤ ਚੰਗਾ ਸੀ। ਇੱਕ ਥਾਂਏਂ ਜਵਾਕ ਖੇਡਦੇ ਰਹਿੰਦੇ, ਰੋਟੀ ਆਮ ਤੌਰ 'ਤੇ ਦੂਜਿਆਂ ਦੇ ਘਰ ਹੀ ਖਾਂਦੇ। ਐਵੇਂ ਹੀ ਧੰਨ ਕੌਰ ਅੱਜ ਸਾਗ ਬਣਾਈ ਜਾ ਰਹੀ ਸੀ। ਸਾਗ ਰਿੱਝ ਚੁੱਕਿਆ ਸੀ, ਪਰ ਆਪਣੇ ਹੀ ਖ਼ਿਆਲਾਂ ਵਿੱਚ ਖੋਈ ਧੰਨ ਕੌਰ ਚੁੱਲ੍ਹੇ ਮੱਚਦੀ ਅੱਗ ਦੇ ਅੰਗਿਆਰਿਆਂ ਉੱਪਰ ਟਿਕੀ-ਟਿਕੀ ਲਗਾ ਕੇ ਬੈਠੀ ਸੀ। ਧੰਨ ਕੌਰ ਦੇ ਤਿੰਨ ਧੀਆਂ ਤੇ ਦੋ ਮੁੰਡੇ ਛੋਟੇ ਸੀ। ਪਰਿਵਾਰ ਬਹੁਤ ਵੱਡਾ ਸੀ। ਧੰਨ ਕੌਰ ਦੇ ਘਰ ਵਾਲਾ ਜੈਲਾ ਖੇਤੋਂ ਆਉਣ ਵਾਲਾ ਹੀ ਸੀ। ਵੱਡੀ ਕੁੜੀ ਬਿੰਦਰ ਨੇ ਆਪਣੀ ਮਾਂ ਨੂੰ ਪੁੱਛਿਆ, "ਮਾਂ, ਬਾਪੂ ਆਉਣ ਵਾਲਾ, ਆਟਾ ਗੁੰਨ੍ਹ ਲਵਾਂ ਮੈਂ?" ਧੰਨ ਕੌਰ: "ਨਾ ਪੁੱਤ, ਅੱਜ ਮੱਕੀ ਦਾ ਆਟਾ ਗੁੰਨ੍ਹਣਾ ਤੇਰੇ ਤੋਂ ਨੀ ਲੋਟ ਆਉਣਾ, ਮੈਂ ਗੁੰਨ੍ਹਦੀ ਆਂ ਤੱਤੇ ਪਾਣੀ ਨਾਲ। ਉਹ ਛੋਟੀਆਂ ਦੋਹੇਂ ਕੀ ਕਰਦੀਆਂ?" ਬਿੰਦਰ: "ਦੋਹੇਂ ਗੁੱਡੀ ਨਾਲ ਖੇਡੀ ਜਾਂਦੀਆਂ ਨੇ।" ਜੈਲਾ ਬਲਦ ਗੱਡੀ 'ਤੇ ਪੱਠੇ ਲੱਦ ਲਿਆਇਆ ਸੀ। ਆਉਣ ਸਾਰ ਉਹਨੇ ਪਿੰਡੇ ਲੜਦੀ ਕੰਡ ਲਾਹੁਣ ਲਈ ਪਿੰਡੇ 'ਤੇ ਗਰਮ ਪਾਣੀ ਪਾਇਆ ਤੇ ਨਹਾ ਕੇ ਸਰ੍ਹੋਂ ਦਾ ਤੇਲ ਲਾਇਆ ਤੇ ਆਣ ਕੇ ਚੁੱਲ੍ਹੇ ਮੂਹਰੇ ਬੈਠ ਗਿਆ। ਧੰਨ ਕੌਰ ਰੋਟੀਆਂ ਲਾਹੁਣ ਲੱਗੀ। ਵੱਡੀ ਕੁੜੀ ਨੇ ਬਾਪੂ ਨੂੰ ਰੋਟੀ ਫੜਾਈ ਤੇ ਆਪ ਅੰਦਰ ਚਲੀ ਗਈ। ਜੈਲਾ: "ਕਿਵੇਂ ਆਂ ਧੰਨ ਕੁਰੇ, ਡੂੰਘੀ ਉਦਾਸੀ 'ਚ ਲੱਗਦੀ ਆਂ?" ਧੰਨ ਕੌਰ: "ਧੀਆਂ ਮੁਟਿਆਰ ਹੋਈ ਜਾਂਦੀਆਂ, ਆਹ ਬਿੰਦਰ ਤਾਂ ਮੋਢੇ ਤੋਂ ਤਾਂਹ ਹੋ ਗਈ। ਹੁਣ ਵੇਖ-ਵੂਖ ਕੋਈ ਥਾਂ ਖਹਿੜਾ, ਵਿਆਹ ਕਰ ਦੀਏ।" ਜੈਲਾ: "ਹਜੇ ਕੀ ਆ, 2 ਸਾਲ ਠਹਿਰ ਜਾ, ਊਈਂ ਨਾ ਕਾਹਲ ਕਰ। ਹਜੇ ਤਾਂ ਨਿਆਣੀ ਆ ਕੁੜੀ, ਐਵੇਂ ਕਾਹਨੂੰ ਕਬੀਲਦਾਰੀ 'ਚ ਧੱਕਣਾ।" ਧੰਨ ਕੌਰ: "ਮੈਂ ਕਿਹੜਾ ਅੱਜ ਹੀ ਤੋਰਨ ਨੂੰ ਕਹਿਣੀ ਆਂ, ਮੈਂ ਇਉਂ ਕਹਿਣੀ ਆਂ ਬਈ ਹੁਣੇ ਤੋਂ ਲੱਭਾਂਗੇ, ਫੇਰ ਚੰਗਾ ਘਰ-ਬਾਰ ਮਿਲੂ।" ਜੈਲਾ: "ਛਿੰਦਾ ਨੀ ਆਇਆ ਹਜੇ ਤੱਕ? ਖ਼ੌਰੇ ਕੀ ਕਰਦਾ ਹੋਊਗਾ ਖੇਤ।" ਧੰਨ ਕੌਰ: "ਆਹੋ, ਉਹ ਵੀ ਤੱਤੀ-ਤੱਤੀ ਰੋਟੀ ਖਾ ਲੈਂਦਾ। ਕੱਲ੍ਹ ਕਹੀ ਜਾਂਦਾ ਸੀ ਅਖੇ ਬੇਬੇ ਸਾਗ ਬਣਾਈਂ, ਨਾਲੇ ਘਰੇ ਲੈ ਜੂਗਾ ਵਿਚਾਰਾ।" ਜੈਲੇ ਨੇ ਆਪਣੇ ਮਨ ਵਿੱਚ ਕਿਹਾ ਕਿ ਧੰਨ ਕੌਰ ਨੂੰ ਕੁੜੀਆਂ ਦੇ ਵਿਆਹ ਦੀ ਚਿੰਤਾ ਵੱਢ-ਵੱਢ ਖਾਂਦੀ ਆ, ਪਰ ਹਜੇ ਤਾਂ ਉਮਰ ਛੋਟੀ ਆ ਕੁੜੀ ਦੀ, ਸਾਲ ਠਹਿਰ ਕੇ ਕਰ ਦਿਆਂਗੇ ਵਿਆਹ, ਨਾਲੇ ਪੈਸਾ-ਧੇਲਾ ਆਜੂ ਹੱਥ 'ਚ। ਬੇਗਾਨਿਆਂ ਦੇ ਢਿੱਡ ਵੀ ਭਰਨੇ ਪੈਂਦੇ ਆ। ਸੱਥ ਵਿੱਚ ਧੂਣੀ ਪਾਈ ਬੈਠੇ ਬਚਨੇ ਵਰਗਿਆਂ ਕੋਲ ਗੱਜਣ ਕਾ ਜੀਤ ਆ ਗਿਆ। ਅਮਲੀ ਜਿਹਾ ਬੰਦਾ ਸੀ, ਪਰ ਸਾਰੇ ਪਿੰਡ ਦੀ ਖ਼ਬਰ ਪੋਟਿਆਂ 'ਤੇ ਰੱਖਦਾ ਸੀ ਤੇ ਸੱਥ ਵਿੱਚ ਬੈਠੇ ਬੰਦੇ ਜੀਤ ਦੀ ਉਡੀਕ ਹੀ ਰੱਖਦੇ ਕਿ ਕਦੋਂ ਆਊ। ਅੱਜ ਵੀ ਬਚਨੇ ਨੇ ਦੂਰੋਂ ਆਉਂਦੇ ਜੀਤ ਨੂੰ ਹੋਕਰਾ ਮਾਰਿਆ, "ਆ ਓਏ ਜੀਤ ਸਿਆਂ, ਸੁਣਾ ਫੇਰ ਕੋਈ ਜਿਉਂਦੀ ਜੀ ਗੱਲਬਾਤ। ਜੀਤ: ਆਹੋ ਪਤੰਦਰੋ, ਤੁਸੀਂ ਕਿਹੜਾ ਚਾਹ ਦਾ ਕੌਲਾ ਧਰੀ ਬੈਠੇ ਓਂ ਗੱਲ ਸੁਣਾਉਣ ਨੂੰ। ਨਾਜ਼ਰ: ਯਰ ਚਾਹ ਤਾਂ ਰਾਹ ਤੋਂ ਪੀ ਕੇ ਆਇਆ ਹੋਵੇਂਗਾ ਆਪਦੀ ਓ। ਜੀਤ: ਸਾਲਿਓ, ਤੁਸੀਂ ਤਾਂ ਇਉਂ ਗੱਲ ਕਰਦੇ ਓਂ ਜਿਵੇਂ ਮੈਨੂੰ ਵੇਖਦਿਆਂ ਹੀ ਉਹ ਤਿੰਨ ਮੇਲ ਦਾ ਰੱਖਦੀ ਹੋਵੇ। ਓਏ ਪਤੰਦਰੋ, ਊਈਂ ਨਾ ਜੱਟੀ ਦਾ ਨਾਂ ਲੈ ਕੇ ਸਵਾਦ ਲਈ ਜਾਇਆ ਕਰੋ। ਬਚਨਾ: ਸਾਨੂੰ ਤਾਂ ਕੀ ਪਤਾ, ਉਹ ਤਾਂ ਸਾਰੇ ਪਿੰਡ 'ਚ ਗੱਲ ਹੁੰਦੀ ਆ ਬਈ ਜੀਤ ਸੰਤੋਕੀ ਕੇ ਘਰ ਦੀ ਬਹੁਤ ਬਿੜਕ ਰੱਖਦਾ। ਜੀਤ: ਓਏ ਉਹਦੀ ਤਾਂ ਉਹੀ ਗੱਲ ਆ, ਅਖੇ ਗੱਲਾਂ ਆਲੀ ਜੱਟੀ ਨਾ ਦੁੱਧ ਦੇਵੇ ਨਾ ਲੱਸੀ। ਬਚਨਾ: ਚੱਲ ਕੋਈ ਨਾ, ਕਦੇ ਤਾਂ ਮੰਨੂਗੀ ਤੈਨੂੰ ਕੁਝ। ਪਿੰਡ ਦੇ ਬਾਹਰ-ਬਾਹਰ ਫਿਰਨੀ 'ਤੇ ਇੱਕ ਛੋਟੇ ਜਿਹੇ ਘਰ ਵਿੱਚ ਸੰਤੋਖ ਦਾ ਰੈਣ ਬਸੇਰਾ ਸੀ। ਕੱਚੇ ਜਿਹੇ ਛੋਟੇ ਘਰ ਵਿੱਚ ਸੰਤੋਖ, ਉਹਦਾ ਵੱਡਾ ਭਾਈ ਨੈਬਾ ਤੇ ਬਲਵੀਰਾ ਰਹਿੰਦੇ ਸੀ। ਸੰਤੋਖ ਦੀ ਇੱਕ ਛੋਟੀ ਭੈਣ ਵੀ ਸੀ, ਰਾਣੋ। ਸੰਤੋਖ ਦੇ ਮਾਂ-ਪਿਓ ਸਵਰਗ ਸਿਧਾਰ ਚੁੱਕੇ ਸੀ। ਉਸ ਵੇਲੇ ਰਾਣੋ ਸਿਰਫ਼ 5 ਕੁ ਸਾਲ ਦੀ ਸੀ। ਨਾਨਕਿਆਂ ਨੇ ਕੁੜੀ ਨੂੰ ਬਥੇਰਾ ਜ਼ੋਰ ਲਾਇਆ ਕਿ ਉਹ ਨਾਨਕੇ ਰਹਿ ਲਵੇ, ਪਰ ਰਾਣੋ ਆਪਣੇ ਭਾਈਆਂ ਦੀ ਜਿੰਦ-ਜਾਨ ਸੀ। ਇਸ ਕਰਕੇ ਉਹ ਆਪਣੇ ਭਾਈਆਂ ਤੋਂ ਵੱਖ ਨਹੀਂ ਸੀ ਹੋਣਾ ਚਾਹੁੰਦੀ। ਸੰਤੋਖ ਤੇ ਉਹਦੇ ਭਾਈਆਂ ਨੇ ਰਾਣੋ ਦਾ ਬਹੁਤ ਖ਼ਿਆਲ ਰੱਖਿਆ, ਉਹਨੂੰ ਮਾਂ ਵਾਲਾ ਪਿਆਰ ਦਿੱਤਾ। ਜਦੋਂ ਨੈਬੇ ਤੇ ਬਲਵੀਰੇ ਦੇ ਵਿਆਹ ਦੀ ਉਮਰ ਸੀ ਤਾਂ ਜ਼ਮੀਨ ਘੱਟ ਕਰਕੇ ਕੋਈ ਵੀ ਰਿਸ਼ਤਾ ਕਰਵਾਉਣ ਨੂੰ ਤਿਆਰ ਨਾ ਹੋਇਆ। ਹੁਣ ਦੋਏਂ ਭਾਈਆਂ ਨੇ ਵਿਆਹ ਨਾ ਕਰਵਾਉਣ ਦਾ ਫ਼ੈਸਲਾ ਕੀਤਾ ਤੇ ਉਹਨਾਂ ਨੇ ਕਿਸੇ ਨੂੰ ਵਾਸਤਾ ਪਾ ਕੇ ਸੰਤੋਖ ਨੂੰ ਰਿਸ਼ਤਾ ਕਰਵਾਉਣ ਬਾਰੇ ਕਿਹਾ। ਸਬੱਬ ਨਾਲ ਸੰਤੋਖ ਦਾ ਰਿਸ਼ਤਾ ਇੱਕ ਅੱਲ੍ਹੜ ਜਿਹੀ ਕੁੜੀ ਨਸੀਬ ਕੌਰ ਨਾਲ ਹੋ ਗਿਆ। ਨਸੀਬ ਕੌਰ ਭਾਵੇਂ ਸੰਤੋਖ ਤੋਂ ਅੱਧੀ ਉਮਰ ਦੀ ਸੀ, ਪਰ ਘਰ ਦੀ ਗਰੀਬੀ ਵਿੱਚੋਂ ਨਿਕਲ ਨਸੀਬ ਕੌਰ ਨੂੰ ਸੰਤੋਖ ਕਾ ਘਰ ਸਵਰਗ ਵਰਗਾ ਲੱਗਿਆ। ਆਂਢ-ਗੁਆਂਢ ਤੇ ਸ਼ਰੀਕਾ ਜਦੋਂ ਸੰਤੋਖ ਦੀ ਬਹੂ ਵੇਖਣ ਆਉਂਦਾ ਤਾਂ ਸਭ ਦੇ ਸਾਹ ਰੁਕ ਜਾਂਦੇ। ਐਨੀ ਸੋਹਣੀ ਤੇ ਸਚਿਆਰੀ ਬਹੂ ਆਂਢ-ਗੁਆਂਢ ਵਿੱਚ ਕਿਸੇ ਦੇ ਨਹੀਂ ਸੀ ਆਈ। ਰਾਣੋ ਆਪਣੀ ਭਾਬੀ ਦੇ ਗੋਡੇ ਲੱਗ ਕੇ ਬੈਠੀ ਰਹਿੰਦੀ। ਨਸੀਬ ਕੌਰ ਸੱਚਮੁੱਚ ਹੀ ਸੰਤੋਖ ਕੇ ਘਰ ਚੰਗੇ ਨਸੀਬ ਲੈ ਕੇ ਆਈ ਸੀ। ਭਾਵੇਂ ਆਪਣੇ ਲਈ ਤਾਂ ਸੀ ਹੀ, ਨਾਲ ਹੀ ਸੰਤੋਖ ਕੇ ਘਰ ਵੀ ਨਸੀਬ ਕੌਰ ਦੇ ਆਉਣ ਨਾਲ ਵਿਹੜੇ ਵਿੱਚ ਖੁਸ਼ੀਆਂ ਆ ਗਈਆਂ ਸੀ। ਹਰ ਵੇਲੇ ਮਿੱਠੀਆਂ-ਮਿੱਠੀਆਂ ਗੱਲਾਂ ਕਰ ਰਾਣੋ ਦਾ ਚਿੱਤ ਪਰਚਾਉਂਦੀ ਰਹਿੰਦੀ। ਕਈ ਵਾਰੀ ਰਾਣੋ ਆਪਣੀ ਭਾਬੀ ਦੇ ਗਲ ਲੱਗ ਕੇ ਰੋ ਪੈਂਦੀ। "ਭਾਬੀ ਵੇਖ ਲਾ, ਬਾਈ ਵਰਗਿਆਂ ਨੇ ਤਾਂ ਮਾਂ ਦਾ ਲਾਡ-ਪਿਆਰ ਵੇਖਿਆ ਹੋਣਾ, ਪਰ ਮੇਰੇ ਚਾਵਾਂ ਦਾ ਵੇਖ ਲਾ ਰੱਬ ਕਿਵੇਂ ਵੈਰੀ ਬਣ ਗਿਆ। ਮੈਂ ਤਾਂ ਆਪਦੀ ਮਾਂ ਦੀ ਗੋਦੀ ਵਿੱਚ ਬੈਠ ਆਪਣੇ ਵਾਲਾਂ ਦੀਆਂ ਗੁੱਤਾਂ ਵੀ ਕਰਵਾਉਣੀਆਂ ਸੀ। ਪਰ ਭਾਬੀ।" ਰੋਂਦੀ ਹੋਈ ਰਾਣੋ ਨੂੰ ਨਸੀਬ ਨੇ ਗਲ ਨਾਲ ਲਾਇਆ।
ਨਸੀਬ: ਰਾਣੋ, ਮਾਂ ਵਾਲਾ ਸੰਨ੍ਹ ਤਾਂ ਮੈਂ ਵੀ ਨਹੀਂ ਭਰ ਸਕਦੀ, ਪਰ ਹਾਂ, ਮਾਂ ਵਰਗਾ ਪਿਆਰ ਤੈਨੂੰ ਇਸ ਭਾਬੀ ਵਰਗੀ ਮਾਂ ਵਿੱਚ ਜ਼ਰੂਰ ਮਹਿਸੂਸ ਹੋਊਗਾ। ਬੱਸ ਹੁਣ ਤੂੰ ਕਦੇ ਰੋਣਾ ਨੀ। ਆ ਮੇਰੀ ਲਾਡੋ, ਰਾਣੀ ਦੇ ਵਾਲਾਂ ਵਿੱਚ ਤੇਲ ਝੱਸ ਦੇਵਾਂ। ਰਾਣੋ ਕੌਲੀ ਵਿੱਚ ਤੇਲ ਪਾ ਆਪਣੀ ਭਾਬੀ ਕੋਲ ਬੈਠ ਗਈ। ਨਸੀਬ ਕੌਰ ਨੂੰ ਰਾਣੋ ਦੇ ਵਾਲਾਂ ਵਿੱਚ ਤੇਲ ਝੱਸ ਅੰਤਾਂ ਦਾ ਸਕੂਨ ਮਿਲਿਆ ਅਤੇ ਰਾਣੋ ਨੂੰ ਮੋਹ। ਸੰਤੋਖ ਦੇ ਵੱਡੇ ਦੋਹੇ ਭਾਈ ਨਸੀਬ ਕੌਰ ਨੂੰ ਵਿਹੜੇ ਵਿੱਚ ਕੰਮ ਕਰਦੀ ਨੂੰ ਵੇਖ ਕੇ ਖੁਸ਼ ਹੋ ਜਾਂਦੇ ਤੇ ਆਪ ਆਮ ਤੌਰ 'ਤੇ ਖੇਤ ਹੀ ਰਹਿੰਦੇ। ਸੰਤੋਖ ਨੂੰ ਉਹ ਘਰ ਰਹਿਣ ਲਈ ਕਹਿੰਦੇ, ਪਰ ਸੰਤੋਖ ਆਪਣੇ ਭਾਈਆਂ ਨੂੰ ਕੰਮ ਲਾ ਆਪ ਆਰਾਮ ਨਾਲ ਬਹਿਣਾ ਨਹੀਂ ਸੀ ਚਾਹੁੰਦਾ। ਸ਼ਾਮ ਨੂੰ ਜਦੋਂ ਸਾਰੇ ਇਕੱਠੇ ਹੁੰਦੇ ਤਾਂ ਨਸੀਬ ਸਾਰਿਆਂ ਦੇ ਚਿਹਰਿਆਂ ਨੂੰ ਖੁਸ਼ ਕਰਨ ਲਈ ਹਾਸਾ-ਖੇਡਾ ਕਰਦੀ ਰਹਿੰਦੀ। ਜਦੋਂ ਵੀ ਨਸੀਬ ਹੱਸਦੀ ਤਾਂ ਸੱਤ ਘਰੀਂ ਸੁਣਦੀ, ਜਿਸ ਨੂੰ ਸੁਣ ਕੇ ਸ਼ਰੀਕਾਂ ਨੂੰ ਸਾੜਾ ਹੁੰਦਾ। ਨਸੀਬ ਸੰਤੋਖ ਦੇ ਦੋਵਾਂ ਭਾਈਆਂ ਤੋਂ ਕਦੇ ਘੁੰਡ ਨਹੀਂ ਸੀ ਕੱਢਦੀ, ਕਿਉਂਕਿ ਜਦੋਂ ਉਹ ਵਿਆਹੀ ਆਈ ਸੀ ਤਾਂ ਵੱਡੇ ਭਾਈਆਂ ਨੇ ਕਹਿ ਦਿੱਤਾ ਸੀ ਕਿ ਅਸੀਂ ਵੱਡੇ ਆਂ ਤੇ ਸੰਤੋਖ ਤੇ ਰਾਣੋ ਸਾਡੇ ਹੱਥੀਂ ਪਲੇ ਆ, ਤੂੰ ਤਾਂ ਰਾਣੋ ਵਰਗੀ ਆਂ ਸਾਡੀ ਧੀ। ਬੱਸ ਉਸੇ ਦਿਨ ਤੋਂ ਨਸੀਬ ਨੇ ਸਭ ਦਾ ਮਨ ਮੋਹ ਲਿਆ ਸੀ। ਰਾਣੋ ਨੂੰ ਵੇਖ ਤਿੰਨੇ ਭਾਈਆਂ ਨੂੰ ਲੱਗਦਾ ਕਿ ਜਿਵੇਂ ਉਹਨਾਂ ਦੇ ਸਿਰੋਂ ਮਣਾਂ ਮੂੰਹੀਂ ਭਾਰ ਨਸੀਬ ਦੇ ਆਉਣ ਕਰਕੇ ਲਹਿ ਗਿਆ ਹੋਵੇ। ਰਾਤ ਵੇਲੇ ਨਸੀਬ ਤੇ ਸੰਤੋਖ ਇੱਕ ਬੈਠਕ ਵਿੱਚ ਪਏ ਗੱਲਾਂ ਕਰ ਰਹੇ ਸੀ। ਸੰਤੋਖ: ਨਸੀਬ ਕੌਰੇ, ਮੇਰੀ ਗੱਲ ਸੁਣ। ਨਸੀਬ: ਹਾਂਜੀ, ਬੋਲੋ। ਸੰਤੋਖ: ਤੂੰ ਇੱਥੇ ਖੁਸ਼ ਆਂ? ਮੈਂ ਤਾਂ ਆਪਣੇ ਆਪ ਨੂੰ ਖੁਸ਼ਨਸੀਬ ਮੰਨਦੀ ਆਂ ਕਿ ਤੁਹਾਡੇ ਨਾਲ ਵਿਆਹੀ ਗਈ। ਐਨਾ ਚੰਗਾ ਪਰਿਵਾਰ ਸ਼ਾਇਦ ਹੀ ਕਿਸੇ ਨੂੰ ਮਿਲੇ। ਬਾਕੀ ਉਮਰਾਂ ਵਿੱਚ ਕੁਝ ਨਹੀਂ ਰੱਖਿਆ, ਬੱਸ ਦਿਲ ਮਿਲਦੇ ਹੋਣ ਤੇ ਦਿਲਾਂ ਵਿੱਚ ਪਿਆਰ ਹੋਵੇ। ਸੰਤੋਖ ਨੇ ਨਸੀਬ ਦਾ ਹੱਥ ਚੁੰਮਿਆ ਤੇ ਬੋਲਿਆ, ਮੇਰੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਅਸੀਂ ਤਾਂ ਭੋਲੇ-ਭਾਲੇ ਬੰਦੇ ਆਂ ਨਸੀਬ, ਬੱਸ ਇਸ ਘਰ ਨੂੰ ਤੂੰ ਹੀ ਸਾਂਭਣਾ ਹੁਣ। ਹਰ ਵਿਹਲੜ ਬੰਦਾ ਗੋਹਾ-ਕੂੜਾ ਸੁੱਟਦੀ ਨਸੀਬ ਦਾ ਝਾਕਾ ਲੈਣ ਲਈ ਸੱਥ ਵਿੱਚ ਬੈਠਦਾ। ਨਸੀਬ ਦੇ ਪਾਈਆਂ ਝਾਂਜਰਾਂ ਦੀ ਛਣ-ਛਣ ਬੂਹਿਓਂ ਲੰਘਦੀ ਦੀ ਹਰ ਰਾਹੀ ਦੇ ਕੰਨਾਂ ਵਿੱਚ ਰਸ ਘੋਲਦੀ। ਨਸੀਬ ਨੂੰ ਵੀ ਪਤਾ ਸੀ ਕਿ ਲੋਕ ਉਸ ਨੂੰ ਬੁਰੀ ਨਜ਼ਰ ਨਾਲ ਤੱਕਦੇ ਆ, ਪਰ ਨਸੀਬ ਪੂਰੀ ਨਿੱਡਰ ਸੀ, ਕਿਸੇ ਤੋਂ ਨਹੀਂ ਸੀ ਡਰਦੀ, ਬਲਕਿ ਪੂਰਾ ਸ਼ਿੰਗਾਰ ਲਾ ਕੇ ਰੱਖਦੀ। ਰਾਣੋ ਆਪਣੀ ਭਾਬੀ ਨੂੰ ਪੂਰਾ ਸਜਾ ਕੇ ਰੱਖਦੀ। ਧਨਕੁਰ ਕਾ ਘਰ ਵੀ ਨਸੀਬ ਕੇ ਘਰ ਦੇ ਨਾਲ ਹੀ ਸੀ। ਨਸੀਬ ਕੌਰ ਕੋਲ ਧਨਕੁਰ ਦੀਆਂ ਧੀਆਂ ਆ ਜਾਇਆ ਕਰਦੀਆਂ ਸੀ। ਧਨਕੁਰ ਨਸੀਬ ਕੌਰ 'ਤੇ ਪੂਰਾ ਮਾਣ ਕਰਦੀ ਸੀ। ਪਿੰਡ ਵਿੱਚ ਲੰਬੜਾਂ ਦਾ ਬੱਗਾ ਆਪਣੇ ਆਪ ਨੂੰ ਪਿੰਡ ਦਾ ਮੋਹਤਬਰ ਬੰਦਾ ਸਮਝਦਾ ਸੀ, ਪਰ ਉਹਦੇ ਚਾਲ-ਚੱਲਣ ਦਾ ਸਾਰੇ ਪਿੰਡ ਨੂੰ ਹੀ ਪਤਾ ਸੀ।
ਜਿਸ ਕਰਕੇ ਉਹਨੂੰ ਪਿੰਡ ਦਾ ਸਿਆਣਾ ਬੰਦਾ ਮੂੰਹ ਨਹੀਂ ਸੀ ਲਾਉਂਦਾ। ਪਿੰਡ ਦੀ ਹਰ ਤੀਵੀਂ 'ਤੇ ਉਹ ਬੁਰੀ ਨਜ਼ਰ ਰੱਖਦਾ ਸੀ। ਜਦੋਂ ਦਾ ਉਹਨੂੰ ਪਤਾ ਲੱਗਿਆ ਸੀ ਕਿ ਸੰਤੋਖ ਦੀ ਬਹੂ ਬਹੁਤ ਸੋਹਣੀ ਆ, ਤਾਂ ਉਸ ਮੌਕੇ ਦੀ ਤਲਾਸ਼ ਵਿੱਚ ਸੀ ਕਦੋਂ ਉਹ ਨਸੀਬ ਨੂੰ ਵੇਖੇ। ਆਪਣੇ ਨਾਲ ਵਾਲੇ ਦੋਸਤਾਂ ਨੂੰ ਲੈ ਉਹ ਹਰ ਰੋਜ਼ ਹੀ ਸੰਤੋਖ ਕੇ ਫਲ੍ਹੇ 'ਤੇ ਜਾ ਬਹਿੰਦਾ। ਭਾਵੇਂ ਲੋਕ ਉਹਨਾਂ ਨੂੰ ਅੱਖ ਵਿੱਚ ਘੂਰਦੇ, ਪਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਉਹਨੂੰ ਮੂੰਹ 'ਤੇ ਕਹਿੰਦੇ, ਕਿਉਂਕਿ ਬੱਗੇ ਤੋਂ ਸਾਰੇ ਹੀ ਡਰਦੇ ਸੀ। ਨਸੀਬ ਕੌਰ ਧਨਕੁਰ ਕੇ ਘਰੋਂ ਆਈ ਤਾਂ ਹੱਸਦੀ ਨਸੀਬ ਨੂੰ ਵੇਖ ਬੱਗੇ ਨੇ ਹਉਕਾ ਜਿਹਾ ਭਰਿਆ ਤੇ ਬੋਲਿਆ, "ਜਿਵੇਂ ਸੁਣਿਆ ਸੀ ਉਹਦੇ ਤੋਂ ਤਾਂ ਤਿੰਨ ਰੱਤੀਆਂ ਤਾਹਾਂ ਆ, ਰੰਨ ਤਾਂ ਸਿਰੇ ਦੀ ਆ। ਕੋਈ ਨਾ ਬੱਗਿਆ, ਥੋੜ੍ਹੇ ਹੀ ਦਿਨ ਆ, ਇਹ ਤੇਰੀਆਂ ਹੀ ਬਾਹਾਂ ਵਿੱਚ ਹੋਊ।" ਦੂਜੇ ਦਿਨ ਫੇਰ ਬੱਗਾ ਸੰਤੋਖ ਕੇ ਘਰ ਦੇ ਸਾਹਮਣੇ ਬੈਠ ਗਿਆ। ਨਸੀਬ ਨੇ ਜਦ ਵੇਖਿਆ ਕਿ ਇਹ ਕੱਲ੍ਹ ਵੀ ਮੇਰੇ ਵੱਲ ਵੇਖ ਕੇ ਹੱਸ ਰਿਹਾ ਸੀ, ਤਾਂ ਉਹ ਬੱਗੇ ਵੱਲ ਔਲੀ। ਬੱਗੇ ਨੇ ਦੂਰੋਂ ਹੀ ਨਸੀਬ ਨੂੰ ਹੱਥ ਜੋੜੇ, ਪਰ ਐਨੇ ਨੂੰ ਧੰਨਕੁਰ ਨੇ ਨਸੀਬ ਨੂੰ ਹਾਕ ਮਾਰੀ। ਨਸੀਬ ਚਾਚੀ ਕੋਲ ਗਈ ਤਾਂ ਧੰਨਕੁਰ ਨੇ ਦੱਸਿਆ ਕਿ ਇਹਦੇ ਮੂੰਹ ਨਾ ਲੱਗੀਂ ਭਾਈ, ਇਹ ਬੜਾ ਕੁੱਤਾ ਬੰਦਾ, ਆਪਣੀ ਇੱਜ਼ਤ ਆਪਦੇ ਹੀ ਹੱਥ ਹੁੰਦੀ ਆ ਪੁੱਤ। ਨਸੀਬ: ਮੈਂ ਤਾਂ ਚਾਚੀ ਉਹਨੂੰ ਪੁੱਛਣ ਗਈ ਸੀ ਵੀ ਮੈਨੂੰ ਵੇਖ ਕੇ ਹੱਸਦਾ ਕਿਉਂ ਆ? ਧੰਨਕੁਰ: ਨਸੀਬ ਕੌਰੇ, ਤੈਨੂੰ ਨਹੀਂ ਪਤਾ ਇਹਦਾ, ਬੱਸ ਮਿੱਟੀ ਪਾ ਦੇ ਤੂੰ। ਕੂੜਾ ਸੁੱਟਣ ਰਾਣੋ ਨੂੰ ਭੇਜ ਦਿਆ ਕਰ ਪੁੱਤ। ਨਸੀਬ ਕੌਰ ਨੇ ਚਾਚੀ ਨੂੰ ਤਾਂ ਹਾਂ ਕਹਿ ਦਿੱਤੀ, ਪਰ ਉਹਨੂੰ ਘਰ ਚੈਨ ਨਹੀਂ ਸੀ ਆ ਰਿਹਾ। ਦੂਜੇ ਦਿਨ ਨਸੀਬ ਨਹਾ ਕੇ ਵਿਹੜੇ ਵਿੱਚ ਡਹੇ ਮੰਜੇ 'ਤੇ ਬੈਠ ਕੇ ਸਿਰ ਵਾਹ ਰਹੀ ਸੀ ਤੇ ਤਿੰਨੇ ਭਾਈ ਖੇਤ ਗਏ ਹੋਏ ਸੀ। ਰਾਣੋ ਤੇ ਨਸੀਬ ਹੀ ਘਰੇ ਸੀ। ਬੱਗਾ ਮੌਕਾ ਜਿਹਾ ਵੇਖ ਕੇ ਘਰ ਆ ਗਿਆ ਤੇ ਨਸੀਬ ਨੂੰ ਵੇਖ ਕੇ ਬੋਲਿਆ, "ਭਾਬੀ ਜੀ, ਸਸਰੀ ਕਾਲ।" ਨਸੀਬ: ਪਿੰਡ 'ਚ ਰਹਿ ਕੇ ਤੈਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਮੈਂ ਤੇਰੀ ਚਾਚੀ ਲੱਗਦੀ ਆਂ? ਬੱਗਾ: ਉਹ ਮੈਂ ਤਾਂ ਭੁੱਲ ਗਿਆ ਜੀ, ਚਲੋ ਕੋਈ ਨਾ। ਨਸੀਬ: ਕੋਈ ਕੰਮ ਸੀ? ਮੈਂ ਤਾਂ ਬਾਈ ਕੋਲ ਆਇਆ ਸੀ। ਖੇਤ ਗਏ ਆ ਉਹ ਤਾਂ, ਤੁਸੀਂ ਉੱਥੇ ਜਾ ਕੇ ਮਿਲ ਲਓ। ਬੱਗਾ ਹੱਥਾਂ ਦੀਆਂ ਤਲੀਆਂ ਮਲਦਾ ਆਪਣੇ ਰਾਹ ਤੁਰਦਾ ਬਣਿਆ, ਪਰ ਚਾਚੀ ਵਾਲੀ ਗੱਲ 'ਤੇ ਉਹ ਨਸੀਬੋ ਤੋਂ ਬਦਲਾ ਲੈਣ ਦੀ ਸੋਚ ਰਿਹਾ ਸੀ। ਨਸੀਬ ਵਿਹੜੇ ਵਿੱਚ ਬੋਕਰ ਮਾਰਨ ਲੱਗੀ। ਰਾਣੋ ਤੋਂ ਉਹ ਕੋਈ ਵੀ ਕੰਮ ਨਹੀਂ ਸੀ ਕਰਵਾਉਂਦੀ, ਹਰ ਕੰਮ ਉਹ ਆਪ ਹੀ ਕਰਦੀ ਸੀ। ਸ਼ਾਮ ਨੂੰ ਸੰਤੋਖ ਵਰਗੇ ਜਦ ਘਰ ਆਏ, ਪਹਿਲਾਂ ਤਾਂ ਨਸੀਬ ਨੇ ਸੋਚਿਆ ਕਿ ਬੱਗੇ ਬਾਰੇ ਦੱਸਾਂ, ਪਰ ਕੁਝ ਸੋਚ ਕੇ ਉਹ ਚੁੱਪ ਕਰ ਗਈ। ਕੱਚਾ ਵਿਹੜਾ ਸੁੰਬਰਦੀ ਨਸੀਬ ਕੌਰ ਕੁਝ ਸੋਚ ਰਹੀ ਸੀ ਤੇ ਐਨੇ ਨੂੰ ਘਰ ਦੇ ਬੂਹਿਓਂ ਕਿਸੇ ਦੀ ਪੈੜ-ਚਾਲ ਸੁਣੀ। ਨਸੀਬ ਨੇ ਜਦੋਂ ਮੁੜ ਕੇ ਵੇਖਿਆ ਤਾਂ ਉਹ ਖੁਸ਼ ਹੋ ਗਈ। ਘਰ ਉਹਦੇ ਮਾਂ ਤੇ ਬਾਪੂ ਆਏ ਸੀ। ਨਸੀਬ ਕੌਰ ਨੂੰ ਤਾਂ ਜਿਵੇਂ ਚਾਅ ਚੜ੍ਹ ਗਿਆ। ਰਾਣੋ ਨੇ ਨਵਾਰ ਦਾ ਮੰਜਾ ਡਾਹਿਆ ਤੇ ਪਿਆਰ ਨਾਲ ਸਸਰੀ ਕਾਲ ਬੁਲਾਈ। ਸੰਤੋਖ ਵਰਗੇ ਤਾਂ ਖੇਤ ਗਏ ਹੋਏ ਸੀ।
ਮਾਂ: ਪੁੱਤ, ਜਿਉਂ ਵਿਆਹ ਹੋਇਆ ਗੇੜਾ ਈ ਨਹੀਂ ਮਾਰਿਆ ਭਾਈ ਤੁਸੀਂ। ਮੈਂ ਕਿਹਾ ਆਪ ਈ ਮਿਲ ਕੇ ਆਵਾਂ ਆਪਦੀ ਧੀ ਨੂੰ। ਨਸੀਬ: ਮਾਂ, ਘਰ ਦਾ ਨਹੀਂ ਸਰਦਾ। ਇੱਕ ਮੇਰੀ ਆਹ ਨਨਾਣ ਆ, ਵਿਚਾਰੀ ਕੱਲੀ ਰਹੀ ਆ ਕਿੰਨਾ ਚਿਰ। ਹੁਣ ਮਾਂ ਇਹਨੂੰ ਮੇਰੇ ਤੋਂ ਕੱਲਾ ਨਹੀਂ ਛੱਡ ਹੁੰਦਾ। ਮਾਂ: ਲੈ ਪੁੱਤ, ਅਸੀਂ ਤਾਂ ਤੈਨੂੰ ਚਾਰ ਦਿਨਾਂ ਲਈ ਲੈਣ ਵਾਸਤੇ ਆਏ ਸੀ। ਐਨੇ ਨੂੰ ਸੰਤੋਖ ਵਰਗੇ ਵੀ ਆ ਗਏ। ਹਾਲ-ਚਾਲ ਪੁੱਛਿਆ। ਨਸੀਬ ਰੋਟੀ-ਟੁੱਕ ਦਾ ਕਰਨ ਲੱਗ ਪਈ। ਰਾਣੋ ਗੋਹਾ ਵਾੜੇ ਵਿੱਚ ਸੁੱਟਣ ਜਾਣ ਲੱਗੀ ਤਾਂ ਨਸੀਬ ਨੇ ਕਿਹਾ, "ਕਿਉਂ ਭਾਰੇ ਵੱਠਲ ਚੱਕਦੀ ਆਂ ਰਾਣੋ, ਮੈਂ ਆ ਜਾਂਦੀ।" ਕੋਲ ਬੈਠੀ ਮਾਂ ਬੋਲੀ, "ਨਾ ਨਸੀਬ, ਐਨਾ ਨਾ ਸਿਰ ਚੜ੍ਹਾ ਇਹਨੂੰ, ਕਰਦੀ ਆ ਤਾਂ ਕਰ ਲੈਣ ਦੇ ਕੰਮ, ਤੂੰ ਊਈਂ ਨਾ ਰੋਕ ਉਹਨੂੰ ਕੰਮ ਤੋਂ, ਅਗਲੀ ਜਮਾਂ ਖਹਿੜਾ ਛੱਡ ਜੂ।" ਆਪਣੀ ਮਾਂ ਦੀ ਗੱਲ ਵੱਲ ਬਹੁਤੀ ਗੌਰ ਨਾ ਕਰਦੀ ਨਸੀਬ ਆਟਾ ਗੁੰਨ੍ਹਣ ਲੱਗ ਪਈ। ਮਾਂ ਨੇ ਫਿਰ ਉਹੀ ਗੱਲ ਦੁਹਰਾਈ ਤਾਂ ਚੁੱਪ ਬੈਠੀ ਨਸੀਬ ਬੋਲ ਹੀ ਪਈ, "ਕੀ ਗੱਲ ਮਾਂ, ਆਪਣੀਆਂ ਨੂੰਹਾਂ ਨੂੰ ਵੀ ਤੂੰ ਐਂ ਕਰ ਕਰ ਹੀ ਆਪਣੇ ਮੂੰਹੋਂ ਲਹਾ ਲਿਆ। ਪਰ ਹੱਥ ਜੋੜਦੀ ਆਂ ਤੇਰੇ ਅੱਗੇ, ਮੇਰਾ ਘਰ ਨਾ ਖ਼ਰਾਬ ਕਰ ਮਾਂ। ਮੈਂ ਆਵਦਾ ਘਰ ਛੱਡ ਕੇ ਨਾ ਅੱਜ ਜਾਵਾਂ, ਨਾ ਕੱਲ੍ਹ।" ਮਾਂ: ਪੁੱਤ, ਉਹ ਵੀ ਤਾਂ ਤੇਰਾ ਘਰ ਈ ਆ। ਨਸੀਬ: ਸੀ ਮਾਂ, ਪਰ ਹੁਣ ਇਹੀ ਘਰ ਮੇਰਾ। ਦਰਵੇਸ਼ਾਂ ਵਰਗੇ ਬੰਦੇ ਆ ਮਾਂ ਇਹ, ਮੈਂ ਹੁਣ ਇਹਨਾਂ ਨੂੰ ਛੱਡ ਕੇ ਨਹੀਂ ਆ ਸਕਦੀ। ਹਾਂ, ਜਦੋਂ ਕੋਈ ਕਾਰ-ਵਿਹਾਰ ਹੋਇਆ, ਉਦੋਂ ਅਸੀਂ ਆਪ ਹੀ ਆਜਾਂਗੇ। ਕੰਧੋਲੀ ਓਹਲੇ ਡਹੇ ਮੰਜੇ 'ਤੇ ਪਿਆ ਸੰਤੋਖ ਨਸੀਬ ਦੀਆਂ ਗੱਲਾਂ ਸੁਣ ਕੇ ਗਦਗਦ ਹੋ ਉੱਠਿਆ ਤੇ ਉਹਨੂੰ ਆਪਣੀ ਘਰਵਾਲੀ ਨਸੀਬ 'ਤੇ ਮਾਣ ਮਹਿਸੂਸ ਹੋਇਆ। ਦੂਜੇ ਦਿਨ ਸਵਖ਼ਤੇ ਹੀ ਨਸੀਬ ਦੇ ਮਾਂ-ਬਾਪ ਆਪਣੇ ਪਿੰਡ ਨੂੰ ਚਲੇ ਗਏ। ਨਸੀਬ ਦੇ ਬਾਪੂ ਨੂੰ ਆਪਣੀ ਧੀ ਖੁਸ਼ ਵੇਖ ਕੇ ਬਹੁਤ ਸਕੂਨ ਮਿਲਿਆ ਤੇ ਦੋਏਂ ਹੱਥ ਜੋੜ ਰੱਬ ਦਾ ਸ਼ੁਕਰ ਕਰਨ ਲੱਗਿਆ। ਬੱਗੇ ਦੇ ਦਿਲ ਦਿਨੋਂ-ਦਿਨ ਨਸੀਬ ਨੂੰ ਪਾਉਣ ਦੀ ਚਾਹਤ ਵਧਦੀ ਜਾ ਰਹੀ ਸੀ। ਜਿੱਥੇ ਵੀ ਨਸੀਬ ਜਾਂਦੀ, ਉਹਦਾ ਪਿੱਛਾ ਕਰਦਾ ਰਹਿੰਦਾ। ਇੱਕ ਦਿਨ ਨਸੀਬ ਨੇ ਸੋਚਿਆ ਕਿ ਹੁਣ ਸੰਤੋਖ ਨੂੰ ਬੱਗੇ ਦੀ ਹਰਕਤ ਬਾਰੇ ਦੱਸਣਾ ਹੀ ਪੈਣਾ। ਸ਼ਾਮ ਨੂੰ ਰੋਟੀ ਖਾ ਨਸੀਬ ਨੂੰ ਚੁੱਪ ਜਿਹਾ ਬੈਠਾ ਵੇਖ ਬਲਵੀਰ ਸਿਉਂ ਬੋਲਿਆ, "ਕਿਉਂ ਭਾਈ ਰਾਣੋ, ਅੱਜ ਕਿਵੇਂ ਸਾਡੀ ਨਸੀਬ ਚੁੱਪ ਜੇ ਬੈਠੀ ਆ?" ਨਸੀਬ: ਪੁੱਛ ਨਾ ਬਾਈ, ਆਹ ਇੱਕ ਬੱਗਾ ਨਾਂ ਦਾ ਬੰਦਾ ਮੇਰਾ ਪਿੱਛਾ ਕਰਨੋਂ ਨਹੀਂ ਹਟਦਾ। ਕਿੰਨੇ ਵਾਰ ਕਿਹਾ, ਪਰ ਬੇਸ਼ਰਮਾਂ ਵਾਂਗ ਮੇਰਾ ਪਿੱਛਾ ਕਰਦਾ ਰਹਿੰਦਾ।
ਸੰਤੋਖ: ਉਹਦੀ ਐਨੀ ਮਜਾਲ, ਮੈਂ ਪੁੱਛਦਾਂ ਉਹਨੂੰ। ਬਲਵੀਰ: ਨਾ ਓਏ, ਇਉਂ ਨਾ ਤੱਤਾ ਹੋ, ਆਪਾਂ ਉਹਨੂੰ ਊਈਂ ਸਮਝਾ ਦਿਆਂਗੇ। ਨਾਲੇ ਤੈਨੂੰ ਪਤਾ ਵੀ ਆ ਕਿਹੋ ਜਿਹਾ ਬੰਦਾ ਉਹ, ਖਾਹ-ਮਖਾਹ ਮਿੱਟੀ ਪੱਟ ਦੂ ਆਪਣੇ ਘਰ ਦੀ ਉਹ। ਤੇਰੇ ਸਾਹਮਣੇ ਵੇਖ ਲਾ, ਕਿੰਨੇ ਘਰ ਖ਼ਰਾਬ ਕੀਤੇ ਆ ਉਹਨੇ।
ਸੰਤੋਖ: ਐਂ ਤਾਂ ਪਤਾ ਬਾਈ, ਪਰ। ਪਰ। ਨਸੀਬ: ਹੈ ਕਿੰਨ੍ਹਾਂ ਦਾ ਉਹ? ਰਾਣੋ: ਭਾਬੀ, ਆਪਾਂ ਕੀ ਲੈਣਾ ਉਹਦੇ ਤੋਂ ਹੁਣ? ਬੱਸ ਤੂੰ ਬਾਹਰ ਨਾ ਜਾਇਆ ਕਰ। ਨਸੀਬ: ਇਉਂ ਤਾਂ ਨਹੀਂ ਕੰਮ ਚੱਲਣਾ। ਬਾਹਰ ਤਾਂ ਮੇਰੀ ਲਾਡੋ ਰਾਣੀਏ ਜਾਣਾ ਪੈਂਦਾ ਬੰਦੇ ਨੂੰ। ਇਉਂ ਮੈਂ ਕੋਈ ਗੁੜ ਦੀ ਡਲੀ ਨਹੀਂ ਜਿਹੜੀ ਉਹਦੀ ਮੂੰਹ 'ਚ ਪੈ ਜੂੰ। ਮੈਂ ਇਸ ਘਰ ਦੀ ਇੱਜ਼ਤ ਆਂ, ਤੁਸੀਂ ਫ਼ਿਕਰ ਨਾ ਕਰਿਓ। ਉਹ ਹੋਰ ਹੋਣਗੀਆਂ ਜਿਹੜੀਆਂ ਬੱਗੇ ਤੋਂ ਡਰਦੀਆਂ ਨੀਵੀਆਂ ਹੋ ਗਈਆਂ ਹੋਣਗੀਆਂ, ਪਰ ਮੈਂ ਨਹੀਂ ਹੁੰਦੀ। ਘਰੇ ਦੱਸਣਾ ਮੇਰਾ ਫ਼ਰਜ਼ ਸੀ। ਸੰਤੋਖ: ਤੂੰ ਊਈਂ ਨਾ ਨਸੀਬ ਕੁਝ ਕਰ ਬੈਠੀਂ। ਆਪਾਂ ਭਲੇ ਮਾਣਸ ਜਿਹੇ ਬੰਦੇ ਆਂ, ਕਿਤੇ ਕੁਝ ਹੋਰ ਹੋ ਜੇ। ਨਸੀਬ: ਜੇ ਕੋਈ ਕਿਸੇ ਦੀ ਇੱਜ਼ਤ ਨੂੰ ਤੱਕਦਾ ਤਾਂ ਉਹਨੂੰ ਮੂੰਹ ਤੋੜ ਜਵਾਬ ਦੇਣਾ ਲਾਜ਼ਮੀ ਹੁੰਦਾ ਹੈ। ਲੈ ਰਾਣੋ, ਆਪਦੇ ਭਾਈਆਂ ਨੂੰ ਗੁੜ ਖਵਾ ਦੇ। ਨਾਲ ਆਹ ਦੁੱਧ ਦੇ ਕੌਲੇ ਵੀ। ਨਾਲੇ ਬਾਈ, ਊਈਂ ਫ਼ਿਕਰ ਨਾ ਕਰਿਆ ਕਰੋ। ਮੈਂ ਤਾਂ ਉਹਨੂੰ ਭਲੀ ਮਾਣਸੀ ਨਾਲ ਸਮਝਾਊਂਗੀ। ਬੱਗਾ ਘਰੋਂ ਰੱਜਦਾ-ਪੁੱਜਦਾ ਸੀ। ਤਿੰਨ ਭੈਣਾਂ ਦਾ ਇਕੱਲਾ ਭਾਈ ਬੱਗਾ ਬਹੁਤ ਸਿਆਣਾ ਸੀ। ਤਿੰਨ ਭੈਣਾਂ ਦੇ ਵਿਆਹ ਬਹੁਤ ਵਧੀਆ ਘਰੇ ਕੀਤੇ। ਬੱਗਾ ਹਰ ਰੋਜ਼ ਖੇਤਾਂ ਨੂੰ ਜਾਂਦਾ। ਕੰਮ ਕਰਦਿਆਂ ਵੇਖ ਸ਼ਰੀਕਾਂ ਤੋਂ ਜਰਿਆ ਨਾ ਗਿਆ। ਨਾਲ ਵਾਲੇ ਘਰ ਦੀ ਲੱਗਦੀ ਭਰਜਾਈ ਨੇ ਗੋਰੇ-ਚਿੱਟੇ ਹੱਟੇ-ਕੱਟੇ ਸਰੀਰ ਵਾਲੇ ਬੱਗੇ ਨੂੰ ਪੱਟਣ ਲਈ ਸਕੀਮਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਕਦੇ ਉਹ ਬੱਗੇ ਨੂੰ ਬੱਠਲ ਚੁਕਾਉਣ ਦੇ ਬਹਾਨੇ ਸੱਦ ਲੈਂਦੀ ਤੇ ਕਦੇ ਕਿਸੇ ਹੋਰ ਬਹਾਨੇ। ਜਵਾਨੀ ਚੜ੍ਹਦੀ-ਚੜ੍ਹਦੀ ਹੀ ਨਿੰਮੋ ਬੱਗੇ ਨੂੰ ਪੱਟਣਾ ਚਾਹੁੰਦੀ ਸੀ। ਹੌਲੀ-ਹੌਲੀ ਜਦੋਂ ਨਿੰਮੋ ਨਾ ਹਟੀ ਤਾਂ ਬੱਗੇ ਨੇ ਬੱਠਲ ਚੁਕਾਉਂਦਿਆਂ ਨਿੰਮੋ ਦੀ ਵੱਖੀ ਵਿੱਚ ਚੂੰਢੀ ਵੱਢੀ। ਨਿੰਮੋ ਹੱਸ ਪਈ। ਬੱਸ ਉਸ ਦਿਨ ਤੋਂ ਬਾਅਦ ਦੋਵਾਂ ਦੀਆਂ ਰਾਤਾਂ ਰੰਗੀਨ ਹੋਣ ਲੱਗੀਆਂ। ਨਿੰਮੋ ਨੇ ਬੱਗੇ ਕਾ ਘਰ ਭੋਰਨਾ ਸ਼ੁਰੂ ਕਰ ਦਿੱਤਾ। ਨਿੰਮੋ ਦੇ ਜਿਸਮ ਲਈ ਅੰਨ੍ਹਾ ਹੋਇਆ ਬੱਗਾ ਕੁਝ ਵੀ ਕਰਨ ਲਈ ਤਿਆਰ ਸੀ। ਸਾਰਿਆਂ ਨੂੰ ਪਤਾ ਸੀ ਕਿ ਨਿੰਮੋ ਬੱਗੇ ਨੂੰ ਖਾ ਰਹੀ ਆ। ਨਿੰਮੋ ਦੇ ਘਰ ਵਾਲਾ ਨਸ਼ੇੜੀ ਬੰਦਾ ਸੀ, ਉਹਨੂੰ ਸਿਰਫ਼ ਪੈਸਿਆਂ ਤੱਕ ਮਤਲਬ ਸੀ। ਬੱਗੇ ਕੇ ਘਰਦਿਆਂ ਨੇ ਬੱਗੇ ਨੂੰ ਪੈਸਾ-ਧੇਲਾ ਦੇਣਾ ਬੰਦ ਕਰ ਦਿੱਤਾ। ਨਿੰਮੋ ਹਰ ਰੋਜ਼ ਹੀ ਬੱਗੇ ਤੋਂ ਪੈਸੇ ਮੰਗਦੀ, ਪਰ ਪੈਸੇ ਨਾ ਹੋਣ ਦੀ ਸੂਰਤ ਵਿੱਚ ਬੱਗੇ ਨੂੰ ਆਪਣੇ ਨੇੜੇ ਨਾ ਹੋਣ ਦਿੰਦੀ। ਹੌਲੀ-ਹੌਲੀ ਨਿੰਮੋ ਨੇ ਬੱਗੇ ਤੋਂ ਪਾਸਾ ਵੱਟ ਲਿਆ, ਪਰ ਬੱਗੇ ਨੂੰ ਚੰਮ ਦੀ ਭੁੱਖ ਨੇ ਅੰਨ੍ਹਾ ਕਰ ਦਿੱਤਾ ਸੀ। ਹੁਣ ਉਹ ਹਰ ਕਿਸੇ ਵਿੱਚੋਂ ਨਿੰਮੋ ਨੂੰ ਵੇਖਦਾ। ਨਿੰਮੋ ਨੇ ਚੰਗਾ ਭਲਾ ਬੰਦਾ ਬਦਮਾਸ਼ ਬਣਾ ਦਿੱਤਾ ਸੀ। ਬੱਸ ਏਸੇ ਗੱਲੋਂ ਸਾਰੇ ਪਿੰਡ ਵਿੱਚ ਬੱਗਾ ਬਦਨਾਮ ਹੋ ਗਿਆ ਸੀ। ਸੰਤੋਖ ਸ਼ਹਿਰ ਗਿਆ ਹੋਇਆ ਸੀ। ਵੱਡੇ ਦੋਹੇਂ ਭਾਈ ਖੇਤ ਸੀ। ਨਸੀਬ ਤੇ ਰਾਣੋ ਦੋਹੇਂ ਚਾਦਰ ਕੱਢ ਰਹੀਆਂ ਸੀ। ਏਨੇ ਨੂੰ ਬਾਹਰੋਂ ਕੋਈ ਆਉਂਦਾ ਦਿਸਿਆ। ਰਾਣੋ ਨੇ ਦੱਸਿਆ ਕਿ ਇਹ ਬੱਗੇ ਦੀ ਮਾਂ ਏ। ਨਸੀਬ ਨੂੰ ਲੱਗਿਆ ਕਿ ਬੱਗੇ ਨੇ ਪੁੱਠੀ-ਸਿੱਧੀ ਗੱਲ ਨਾ ਕਰ ਦਿੱਤੀ ਹੋਵੇ। ਬੱਗੇ ਦੀ ਮਾਂ ਆ ਕੇ ਬਹਿ ਗਈ। ਨਸੀਬ ਨੇ ਸਤਿ ਸ੍ਰੀ ਅਕਾਲ ਬੁਲਾਈ ਤੇ ਏਨੇ ਨੂੰ ਧਨਕੁਰ ਵੀ ਆ ਗਈ।
ਧਨਕੁਰ: ਨੀ ਭੈਣੇ ਸੀਬੋ, ਕਿਵੇਂ ਆਂ ਤੂੰ? ਸੀਬੋ: ਕਾਹਦੇ ਹਾਲ ਆ ਭੈਣੇ, ਕੱਲ੍ਹ ਸੰਤੋਖ ਗਿਆ ਸੀ ਘਰੇ ਬੱਗੇ ਨੂੰ ਰੋਣ। ਧਨਕੁਰ: ਇਉਂ ਕਿਉਂ ਕਹਿਣੀ ਆਂ ਭੈਣੇ? ਸੀਬੋ: ਪਿੰਡ 'ਚ ਜਿਉਣ ਜੋਗੇ ਨਹੀਂ ਛੱਡਿਆ ਕੰਜਰ ਨੇ, ਉਲਾਂਭਿਆਂ ਨਾਲ ਘਰ ਭਰਤਾ। ਕਿੱਥੇ ਇਹਦੇ ਪਿਓ ਦਾਦੇ ਨੇ ਕਿਤੇ ਪੈਰ 'ਤੇ ਮਿੱਟੀ ਨਹੀਂ ਸੀ ਪੈਣ ਦਿੱਤੀ। ਧਨਕੁਰ: ਨੀ ਭੈਣੇ, ਬੇੜਾ ਤਾਂ ਉਸ ਕੰਜਰੀ ਨਿੰਮੋ ਦਾ ਬੈਠਾ ਜਿਹਨੇ ਵਿਗਾੜਿਆ ਮੁੰਡੇ ਨੂੰ। ਪਹਿਲਾਂ ਮਗਰ ਲਾ ਲੈਂਦੀਆਂ ਤੀਵੀਆਂ, ਫਿਰ ਵੇਖ ਲਾ। ਸੀਬੋ: ਮੈਨੂੰ ਤਾਂ ਸ਼ਰਮ ਆਉਂਦੀ ਆ ਇਹੋ ਜਿਹੀ ਔਲਾਦ ਜੰਮ ਕੇ। ਭਾਈ ਮੈਂ ਮਾਫ਼ੀ ਮੰਗਦੀ ਆਂ ਬੱਗੇ ਕੰਨੀਓਂ, ਅੱਗੇ ਤੋਂ ਨੀ ਐਂ ਕਰਦਾ। ਨਸੀਬ: ਇਹ ਨਿੰਮੋ ਕੌਣ ਆ? ਧਨਕੁਰ ਨੇ ਨਿੰਮੋ ਤੇ ਬੱਗੇ ਬਾਰੇ ਸਭ ਕੁਝ ਦੱਸਿਆ ਤਾਂ ਨਸੀਬ ਨੂੰ ਕਹਾਣੀ ਸਮਝ ਆਈ ਤੇ ਬੋਲੀ, ਇਹਦੇ ਵਿੱਚ ਬੱਗੇ ਦਾ ਵੀ ਕੋਈ ਦੋਸ਼ ਨਹੀਂ ਚਾਚੀ, ਉਸਨੂੰ ਜਿਵੇਂ ਨਿੰਮੋ ਨੇ ਮਗਰ ਲਾਇਆ ਉਵੇਂ ਗਿੱਝ ਗਿਆ। ਪਰ ਇਹਦਾ ਇੱਕ ਹੱਲ ਹੈਗਾ, ਤੁਸੀਂ ਬੱਗੇ ਦਾ ਵਿਆਹ ਕਰ ਦਿਓ। ਸੀਬੋ: ਕੌਣ ਡੋਲਾ ਤੋਰੂ ਇਹੋ ਜਿਹੇ ਨਾਲ? ਨਸੀਬ: ਬੱਗੇ ਨੂੰ ਰਿਸ਼ਤਾ ਮੈਂ ਕਰਵਾਊਂ, ਬੱਸ ਗੱਲ ਆਪਣੇ ਵਿੱਚ ਹੀ ਰਹੇ, ਬਾਹਰ ਨਾ ਜਾਵੇ। ਸੀਬੋ: ਰਿਸ਼ਤੇ ਵਿੱਚ ਤਾਂ ਆਪਾਂ ਦਰਾਣੀ ਜਠਾਣੀ ਆਂ, ਪਰ ਹੈਗੀ ਤੂੰ ਮੇਰੀ ਧੀਆਂ ਵਰਗੀ ਆਂ। ਪੁੱਤ, ਜੇ ਤੂੰ ਮੇਰੇ ਪੁੱਤ ਦਾ ਸਾਕ ਕਰਵਾ ਦੇਂ, ਮੈਂ ਤਾਂ ਤੇਰੇ ਪੈਰ ਧੋ ਧੋ ਕੇ ਪੀਊਂ। ਨਸੀਬ: ਬੱਸ ਬੱਸ, ਐਵੇਂ ਨਹੀਂ ਕਹਿਣਾ। ਹਰ ਬੰਦੇ ਵਿੱਚ ਮਾੜੇ ਗੁਣਾਂ ਦਾ ਵੀ ਕੋਈ ਕਾਰਨ ਹੁੰਦਾ ਜੋ ਅੱਜ ਬੱਗੇ ਬਾਰੇ ਮੈਨੂੰ ਪਤਾ ਲੱਗਿਆ। ਬੱਗੇ ਨਾਲ ਨਫ਼ਰਤ ਦੀ ਬਜਾਏ ਹਮਦਰਦੀ ਹੋ ਰਹੀ ਆ। ਬੱਗੇ ਦੀ ਮਾਂ ਨਸੀਬ ਕੌਰ ਨੂੰ ਅਸੀਸਾਂ ਦੇ ਰਹੀ ਸੀ। ਧਨ ਕੌਰ ਨਸੀਬ ਕੌਰ ਦੀ ਗੱਲ 'ਤੇ ਹੈਰਾਨ ਸੀ ਕਿ ਇਹ ਕਿੱਥੋਂ ਸਾਕ ਕਰਵਾ ਦੇਊ ਬੱਗੇ ਦਾ, ਊਈਂ ਮਗਰ ਲਾ ਲਈ ਬਲਾ। ਹਾਂਜੀ ਦੋਸਤੋ, ਇਸ ਕਹਾਣੀ ਦਾ ਅਗਲਾ ਭਾਗ ਕੱਲ੍ਹ ਆਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਜੁੜੇ ਰਹੋ ਚੈਨਲ ਦੇ ਨਾਲ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਲਾਈਕ ਕਰਨਾ, ਚੈਨਲ ਨੂੰ Subscribe ਕਰਨਾ। ਧੰਨਵਾਦ।